ਯਾਰਾਂ ਨੇ ਪਤੰਗ ਲਿਆ ਝਾੜ ਗੋਰੀਏ, ਚੜਿਆ ਚਵਾਰੇ ਇੱਕ ਵਾਰ ਗੋਰੀਏ। ਹੱਟੀਓਂ ਲਿਆਂਦਾ ਪਿੰਨਾ ਪੱਕੀ ਡੋਰ ਦਾ, ਪੂੰਛ ਨਾਲ ਬੰਨਿਆ ਸੁਨੇਹਾ ਬਾਹਰ ਦਾ। ਤੁਹਾਡੀ ਛੱਤ ਉੱਤੇ ਡਿੱਗੂ ਕੰਨੀ ਪਾਰ ਗੋਰੀਏ। ਯਾਰਾਂ ਨੇ ਪਤੰਗ ਲਿਆ, ਯਾਰਾਂ ਨੇ ਪਤੰਗ ਲਿਆ, ਯਾਰਾਂ ਨੇ ਪਤੰਗ ਲਿਆ ਝਾੜ ਗੋਰੀਏ, ਚੜਿਆ ਚਵਾਰੇ ਇੱਕ ਵਾਰ ਗੋਰੀਏ।
ਇਹਨਾਂ ਦੀ ਗਾਇਕੀ ਅੱਜ ਕੱਲ੍ਹ ਇਹਨਾਂ ਦੀ ਪਤੰਗ ਵਾਂਗ ਹੀ ਕਾਫੀ ਉਡਾਨ ਭਰ ਰਹੀ ਹੈ। ਅਸੀਂ ਗੱਲ ਕਰ ਰਹੇ ਹਾਂ ਪੰਜਾਬੀ ਗਾਇਕ Geeta Jaildar ਦੀ, ਜਿਹੜੇ ਆਪਣੀ ਨਵੀਂ ਐਲਬਮ 302 ਨਾਲ ਖੂਬ ਧਮਾਲ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਮੇਰੇ ਵੱਲ। ਮੈਂ ਠੀਕ ਹਾਂ ਜੀ, ਬਿਲਕੁਲ ਫਿੱਟ ਫਾਟ ਤੁਹਾਡੇ ਸਾਹਮਣੇ ਜਿੱਦਾਂ ਵੀ ਹੈ।
ਤੇ ਬਹੁਤ ਸਟਾਈਲਿਸ਼ ਵੀ ਲੱਗ ਰਹੇ ਹੋ। ਹਾਂ, ਨਿਊ ਲੁੱਕ।
ਚਲੋ ਦੇਖਦੇ ਹਾਂ ਜੀ ਲੋਕ ਕਿੰਨਾ ਪਸੰਦ ਕਰਦੇ ਨੇ। ਟਰਾਈ ਕਰ ਰਹੇ ਹਾਂ ਨਵੀਂ ਲੁੱਕ ਤੇ ਹੋਪਫੁਲੀ ਪਹਿਲਾਂ ਵਾਂਗੂ ਸਾਰੇ ਪਸੰਦ ਕਰਨਗੇ।
ਨਹੀਂ, ਪਰ ਕੁਝ ਸਪੈਸ਼ਲ ਕਰ ਰਹੇ ਹੋ ਇਸ ਲਈ ਇਹ ਲੁੱਕ ਅਪਣਾ ਰਹੇ ਹੋ ਜਾਂ ਉਦਾਂ ਹੀ ਜੀ ਕਰ ਰਿਹਾ ਸੀ ਯਾਰ ਨਹੀਂ ਕੁਝ ਡਿਫਰੈਂਟ ਕਰੀਏ?
ਨਹੀਂ, ਵੈਸੇ ਕਾਫੀ ਟਾਈਮ ਤੋਂ ਨਾ ਮੈਂ ਸੇਮ ਵਹੀ ਗੋਟੀ ਰੱਖ ਕੇ ਕਰ ਰਿਹਾ ਸੀ, ਸੋ ਮੈਂ ਸੋਚਿਆ ਵੀ ਯਾਰ let's change something ਨਾ, ਕੁਛ ਗਾਣਿਆਂ 'ਚ ਵੀ ਥੋੜਾ ਚੇਂਜ ਕੀਤਾ ਤੇ ਫਿਰ ਮੈਂ ਕੱਪੜੇ ਵੀ ਚੇਂਜ ਕਰ ਲਏ, ਲੁੱਕ ਵੀ, ਦਾੜੀ ਵੀ ਚੇਂਜ।
ਇਹ ਟੋਪੀ ਤਾਂ ਜੈਜ਼ੀ ਬੀ ਵਾਲੀ ਲੱਗ ਰਹੀ ਹੈ।
ਇਹ ਟੋਪੀ ਕਿਸੇ ਦੀ ਨਹੀਂ ਹੈਗੀ ਜੀ, ਇਹ ਸ਼ਾਪ ਤੋਂ ਮਿਲਦੀ ਹੈ, ਸਾਰਿਆਂ ਦੀ ਹੈ। ਹਾਂਜੀ।
ਸਾਰਿਆਂ ਦੀ। ਅੱਛਾ, ਜੇ ਤੁਹਾਡੇ ਗੀਤਾਂ ਤੁਸੀਂ ਕਿਹਾ ਕਿ ਕੁਝ ਡਿਫਰੈਂਟ ਸਕਰੀਨ ਤੇ ਵੀ ਤੁਸੀਂ ਕਰ ਰਹੇ ਹੋ, ਹੈ ਨਾ, ਆਪਣੀ ਲੁੱਕ ਬਾਰੇ, ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਹੁਣ ਪੰਜਾਬੀ ਗਾਇਕੀ 'ਚ ਵੀ ਕਾਫੀ ਚੇਂਜ ਆ ਰਿਹਾ ਹੈ ਨਾ।
ਹਾਂਜੀ, ਹਾਂਜੀ।
ਪਹਿਲਾਂ ਐਲਬਮਸ ਆਉਂਦੀਆਂ ਸੀ, ਹੁਣ ਸਿੰਗਲ ਟਰੈਕ ਰਿਲੀਜ਼ ਹੋ ਰਹੇ ਨੇ।
ਹਾਂ ਬਿਲਕੁਲ, ਚੇਂਜਸ ਦੇਖੋ ਹਰ ਸਾਲ, ਹਰ 1-2 ਸਾਲ ਬਾਅਦ ਚੇਂਜਸ ਤਾਂ ਆਉਣਗੀਆਂ ਨੇ, ਇੰਡਸਟਰੀ ਤਾਂ ਹੀ ਚੱਲੇਗੀ ਅਗਰ ਚੇਂਜਸ ਆਉਣਗੀਆਂ।
ਪਹਿਲੇ ਗਾਣੇ।
ਤੇ ਇਹ ਨਹੀਂ ਹੈਗਾ ਵੀ ਸਿੰਗਲਸ ਹੀ ਆ ਰਹੇ ਨੇ, ਪਰ ਜਿੱਦਾਂ ਜਿਹੜੇ ਸਟੈਬਲਿਸ਼ ਆਰਟਿਸਟ ਨੇ ਸਭ ਦੀਆਂ ਸੋਲੋ ਐਲਬਮ ਆ ਰਹੀਆਂ। ਸੋ it's depend ਕਿ ਤੁਸੀਂ ਕਿੰਨਾ ਕੁ ਸਰਵਾਈਵ ਕਰਦੇ ਹੋ, ਕਿੰਨੇ ਗਾਣੇ ਲੋਕਾਂ ਨੂੰ ਰਿਲੀਜ਼ ਕਰਕੇ ਦੇ ਸਕਦੇ ਹੋ। ਮਹਿੰਗਾ ਹੈ ਨਾ ਮਿਊਜ਼ਿਕ ਬਹੁਤ ਜ਼ਿਆਦਾ, ਇਸ ਕਰਕੇ ਅਸੀਂ ਫੁੱਲ ਐਲਬਮ ਕੀਤੀ ਹੈ। ਸਿੰਗਲ ਤੋਂ ਬਾਅਦ ਹੋਪਫੁਲੀ ਅਗਲੇ ਸਾਲ ਬਹੁਤ ਸਾਰੀਆਂ ਫੁੱਲ ਐਲਬਮਸ ਆਉਣਗੀਆਂ। ਮੈਂ ਇਹ ਸੋਚਦਾ ਕਿ ਆਰਟਿਸਟਾਂ ਨੂੰ ਫੁੱਲ ਐਲਬਮਸ ਕਰਨੀਆਂ ਚਾਹੀਦੀਆਂ, ਲੋਕਾਂ ਨੂੰ ਮਿਊਜ਼ਿਕ ਇੱਕ ਸਿੰਗਲ ਨਾਲ ਇੱਕ ਆਰਟਿਸਟ ਜਿਹੜਾ ਸਟੈਬਲਿਸ਼ ਆਰਟਿਸਟ ਹੈ ਉਹ ਲੋਕਾਂ ਨੂੰ ਹੋਰ ਚਾਹੀਦੇ ਉਹਦੇ ਗਾਣੇ ਸੁਣਨੇ, ਸੋ ਇਸ ਕਰਕੇ ਫੁੱਲ ਐਲਬਮ ਮੈਂ ਕੀਤੀ।
ਅੱਛਾ, ਤੁਸੀਂ ਸਰਵਾਈਵਲ ਦੀ ਗੱਲ ਕੀਤੀ, ਉਹੀ ਆਪਾਂ ਕਰ ਰਹੇ ਸੀ, because ਪਹਿਲੇ ਜਦ ਤੁਸੀਂ ਆਪਣਾ ਕਰੀਅਰ ਸਟਾਰਟ ਕੀਤਾ ਸੀ, ਹੈ ਨਾ, ਉਸ ਟਾਈਮ ਬਹੁਤ ਵੱਖਰਾ ਮਾਹੌਲ ਹੁੰਦਾ ਸੀ। ਹੁਣ ਤੁਹਾਨੂੰ ਲੱਗਦਾ ਹੈ ਕਿ ਸਰਵਾਈਵਲ ਲਈ ਬਹੁਤ ਕੁਝ ਕਰਨਾ ਪੈਂਦਾ, ਬਹੁਤ ਚੇਂਜਸ ਕਰਨੇ ਪੈਂਦੇ ਨੇ, ਜਾਂ ਕਿਤੇ ਨਾ ਕਿਤੇ ਕਦੇ ਨਾ ਕਦੇ ਕਿਸੇ ਚੀਜ਼ ਨਾਲ ਕੰਪਰੋਮਾਈਜ਼ ਵੀ ਕਰਨਾ ਪੈਂਦਾ? ਐਜ਼ ਅ ਮਤਲਬ
ਨਹੀਂ, ਮੇਰੇ ਹਿਸਾਬ ਨਾਲ ਜਦੋਂ ਮੈਂ ਸ਼ੁਰੂ ਕੀਤਾ ਉਦੋਂ ਇਸ ਨਾਲੋਂ ਟਾਈਮ ਔਖਾ ਸੀ, ਕਿਉਂਕਿ ਉਦੋਂ ਤੁਹਾਡੇ ਕੋਲ ਕੋਈ ਹੋਰ ਕੋਈ ਇੱਦਾਂ ਦਾ ਸੋਸ਼ਲ ਮੀਡੀਆ ਨਹੀਂ ਸੀ, ਤੁਸੀਂ ਚੈਨਲ 'ਤੇ ਹੀ ਆਪਣੀ ਐਡ ਕਰਕੇ ਆਪਣਾ ਪ੍ਰਮੋਟ ਕਰਦੇ। ਪਰ ਹੁਣ ਬਹੁਤ ਸਾਰੇ ਹੋਰ ਜਿਹੜੇ ਤੁਹਾਡੇ ਕੋਲ ਸਾਨੂੰ ਸੋਰਸਿਸ ਆ ਗਏ ਨੇ, ਫੇਸਬੁੱਕ, YouTube, ਲੋਕ ਹੋਰ ਤਰੀਕੇ ਨਾਲ ਆਪਣੇ ਗਾਣਿਆਂ ਨੂੰ ਅਸੀਂ ਪ੍ਰਮੋਟ ਕਰ ਸਕਦੇ।
ਮਤਲਬ ਇਹਨਾਂ ਨਾਲ ਫਾਇਦਾ ਹੋਇਆ।
ਈਜ਼ੀ, ਅੱਗੇ ਨਾਲੋਂ ਸਸਤਾ ਹੋ ਗਿਆ ਅੱਗੇ ਨਾਲੋਂ। ਪਹਿਲਾਂ ਬਹੁਤ ਮਹਿੰਗਾ ਸੀ ਮਿਊਜ਼ਿਕ ਨੂੰ ਆਪਣੇ ਆਪ ਨੂੰ ਸਟੈਬਲਿਸ਼ ਕਰਨਾ। ਜਦੋਂ ਮੈਂ ਸਟਾਰਟ ਕੀਤਾ 10 ਸਾਲ ਪਹਿਲਾਂ ਆ ਕੇ, ਤੇ ਬਹੁਤ ਪੈਸੇ ਲੱਗਦੇ ਸੀ। ਹੁਣ ਥੋੜ੍ਹਾ ਅੱਗੇ ਨਾਲੋਂ ਈਜ਼ੀ ਲੱਗਦਾ। ਸੋ I think ਚੰਗੀ ਗੱਲ ਹੈ, ਖਰਚੇ ਘਟ ਰਹੇ ਨੇ ਤੇ ਮਿਊਜ਼ਿਕ ਜ਼ਿਆਦਾ ਆ ਰਿਹਾ।
ਤਾਂ ਕਰਕੇ I think ਫਿਰ ਫੁੱਲ ਐਲਬਮ ਵੀ ਨਿਕਾਲ ਸਕਦਾ ਬੰਦਾ, ਹੈ ਨਾ?
ਹਾਂ, ਬਿਲਕੁਲ ਬਿਲਕੁਲ।
Because YouTube ਤੋਂ ਵੀ ਕਾਫੀ ਕਮਾਈ ਹੋ ਜਾਂਦੀ ਹੈ।
ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਕਿੰਨੀ ਕਮਾਈ ਹੁੰਦੀ ਹੈ ਤਾਂ ਕੰਪਨੀ ਦੱਸੇਗੀ, ਕਿਉਂਕਿ ਸਾਡੀ ਤਾਂ ਅਸੀਂ ਤਾਂ ਸ਼ੋਜ਼ ਕਰਕੇ ਫੁੱਲ ਐਲਬਮ ਕਰਦਾ ਮੈਂ ਤਾਂ। ਮੇਰੇ ਲੋਕਾਂ ਨੂੰ ਜ਼ਿਆਦਾ ਗਾਣੇ ਹੋਣਗੇ, ਜਦੋਂ ਪ੍ਰੋਗਰਾਮ ਕਰਨੇ ਨੇ ਲੋਕਾਂ ਕੋਲ ਵੱਧ ਮੇਰੇ ਕੋਲ ਗੀਤ ਹੋਣਗੇ, ਲੋਕਾਂ ਨੂੰ ਸੁਣਨ ਨੂੰ ਜ਼ਿਆਦਾ ਮਿਲਣਗੇ।
ਅੱਛਾ, ਗੀਤਾਂ 'ਚ ਵੀ ਤੁਸੀਂ ਕੋਈ ਚੇਂਜ ਆਪਣਾ ਟਰਾਈ ਕਰ ਰਹੇ ਹੋ? Because lyrics ਤੁਹਾਡੇ ਹਜੇ ਵੀ ਕਲਚਰਲ ਨੂੰ ਪ੍ਰਮੋਟ ਕਰਦੇ ਨੇ, ਪਰ ਮਿਊਜ਼ਿਕ ਥੋੜਾ ਜਿਹਾ ਚੇਂਜ ਕਰਨਾ ਪੈਂਦਾ ਹੈ। ਕਿਸ ਤਰ੍ਹਾਂ, ਮਤਲਬ ਤੁਸੀਂ ਕੰਬੋ ਕਿਵੇਂ ਰੱਖਦੇ ਹੋ ਕਿ ਆਡੀਅੰਸ ਦੇ ਦਿਲ ਤੱਕ ਤੁਸੀਂ ਪਹੁੰਚ ਸਕੋ, ਆਡੀਅੰਸ ਤੱਕ ਬਣੇ ਰਹੋ ਇੰਨੇ ਕੰਪੀਟੀਸ਼ਨ ਵਿੱਚ?
ਐਕਚੁਅਲੀ
Because YouTube, ਤੁਸੀਂ ਕਹਿ ਰਹੇ ਹੋ YouTube ਨਾਲ ਫਾਇਦਾ ਹੋਇਆ, ਪਰ YouTube ਨਾਲ ਕੰਪੀਟੀਸ਼ਨ ਵੀ ਵਧਿਆ।
ਹਾਂ, ਕੰਪੀਟੀਸ਼ਨ ਵਧਿਆ, ਪਰ I don't, ਮੇਰਾ ਕੰਪੀਟੀਸ਼ਨ ਮੇਰਾ ਆਪਣੇ ਨਾਲ ਹੈ, because ਮੇਰੇ ਜਿੱਦਾਂ ਦਾ ਸਟਾਈਲ ਦੇ ਗੀਤ ਹੁੰਦੇ ਲੋਕਾਂ ਨੇ ਉਹ ਹੋਰ ਕੋਈ ਨਹੀਂ ਗਾਉਂਦਾ, ਹਨਾ, ਤਾਂ ਲੋਕਾਂ ਨੂੰ ਮੇਰੇ ਸੁਣਨੇ ਜਿਹੜੇ ਜਿਹੜੇ ਮੇਰੇ ਸਟਾਈਲ ਦੇ ਗੀਤ ਸੁਣਨੇ ਪਸੰਦ ਕਰਦੇ ਆ। ਕਲਚਰਲ ਚੀਜ਼ਾਂ ਜਿਹੜੀਆਂ ਗੀਤਾਂ ਵਿੱਚ ਇਸ ਕਰਕੇ ਰੱਖਣੀਆਂ ਪੈਣਗੀਆਂ ਕਿਉਂਕਿ ਸਾਰੇ ਲੋਕ ਉਹੋ ਜਿਹੇ ਮਾਹੌਲ 'ਚ ਰਹਿੰਦੇ ਨੇ। ਪੰਜਾਬ ਦੇ ਲੋਕ, ਪੰਜਾਬੀ ਲੋਕਾਂ ਨੇ ਸਾਡੇ ਗਾਣੇ ਸੁਣਨੇ, ਨਾ ਕਿ ਹੋਰ ਲੈਂਗੁਏਜ ਨੇ ਤਾਂ ਸੁਣਨੇ ਨਹੀਂ। ਸੋ ਉਹਨਾਂ ਵਾਸਤੇ ਉਹ ਗੱਲਾਂ ਹੀ ਹੋਣੀਆਂ ਚਾਹੀਦੀਆਂ ਜਿਹੜੀਆਂ ਉਹਨਾਂ ਦੀ ਰੂਟੀਨ ਵਾਲੀ ਲਾਈਫ ਵਿੱਚ ਚੱਲਦੀਆਂ ਨੇ। ਸੋ ਤਾਂ ਕਰਕੇ ਜੋੜ ਕੇ ਰੱਖਣਾ ਮਿਊਜ਼ਿਕ ਜਿੱਦਾਂ ਦਾ ਮਰਜ਼ੀ ਉਹਨਾਂ ਦੇ ਨਾਲ ਲਗਾਈ ਚੱਲੋ ਤੁਸੀਂ, ਪਰ ਜਿਹੜਾ ਤੁਹਾਡੇ ਲਿਖੇ ਜਿਹੜੇ ਰਾਈਟ ਤੁਸੀਂ ਉਹ ਲਿਖਦੇ ਹੋ, ਉਹ ਲੋਕਾਂ ਦੇ ਆਪਣੇ ਰੂਟੀਨ ਵਾਲੀ ਲਾਈਫ ਚੋਂ ਗੱਲ।
ਇਸ ਤੇ ਵੀ ਮੇਰੇ ਕੋਲ ਇੱਕ ਕੁਐਸਚਨ ਹੈ, ਪਰ ਉਸ ਤੋਂ ਪਹਿਲਾਂ ਤੁਹਾਡਾ ਇੱਕ ਗੀਤ ਹੋ ਜਾਏ ਜਿਹੜੇ ਲੋਕੀ ਬਹੁਤ ਪਸੰਦ ਕਰਦੇ।
ਹਾਂ ਬਿਲਕੁਲ। ਹਾਂ, ਯਾਰਾਂ ਨੇ ਪਤੰਗ ਲਿਆ ਝਾੜ ਗੋਰੀਏ, ਚੜਿਆ ਚੁਬਾਰੇ ਇੱਕ ਵਾਰ ਗੋਰੀਏ, ਹੱਟੀਓਂ ਲਿਆਂਦਾ ਪਿੰਨਾ ਪੱਕੀ ਡੋਰ ਦਾ, ਪੂੰਛ ਨਾਲ ਬੰਨਿਆ ਸੁਨੇਹਾ ਪੌਰ ਦਾ, ਤੁਹਾਡੀ ਛੱਤ ਉੱਤੇ ਡਿੱਗੂ ਕੰਨੀ ਪਾਰ ਗੋਰੀਏ, ਯਾਰਾਂ ਨੇ ਪਤੰਗ ਲਿਆ, ਯਾਰਾਂ ਨੇ ਪਤੰਗ ਲਿਆ।
ਵੈਰੀ ਨਾਈਸ। I think ਇਹ ਗਾਣਾ ਬਹੁਤ ਪਪੂਲਰ ਵੀ ਹੋਇਆ, YouTube ਤੇ ਵੀ ਬਹੁਤ ਪਸੰਦ ਕੀਤਾ ਗਿਆ।
ਹਾਂ, ਅੱਛਾ, ਕਿਉਂਕਿ ਲੋਕ ਪਤੰਗਾਂ ਦਾ ਟਾਈਮ ਹੈ, ਲੋਕ ਚੜਾਉਂਦੇ ਨੇ, ਨਾਲ ਗਾਣਾ ਸੁਣੀ ਜਾਂਦੇ ਨੇ ਮੁੰਡੇ।
ਬਿਲਕੁਲ। ਅੱਛਾ, ਤੁਸੀਂ ਕਹਿ ਰਹੇ ਸੀ ਕਿ ਮਿਊਜ਼ਿਕ ਜਿੱਦਾਂ ਦਾ ਮਰਜ਼ੀ ਮਤਲਬ ਥੋੜਾ ਉੱਤੇ ਥੱਲੇ ਕਰ ਲਓ, ਪਰ ਲਿਰਿਕਸ ਕਲਚਰ ਨਾਲ ਜੁੜੇ ਹੋਣੇ ਚਾਹੀਦੇ ਨੇ, ਹੈ ਨਾ?
ਹਾਂ, ਕਿਉਂਕਿ ਜੁੜੇ
ਪਰ ਜਿਹੜੇ ਵੈਟਰਨ ਸਿੰਗਰਸ ਨੇ ਪੰਜਾਬ ਦੇ, ਉਹਨਾਂ ਦਾ ਇੱਕ ਕਹਿਣਾ ਹੈ ਕਿ ਇਹ ਬਹੁਤ ਗਲਤ ਕਰ ਰਹੇ ਨੇ ਅੱਜ ਦੇ ਸਿੰਗਰਸ, ਕਿ ਮਿਊਜ਼ਿਕ ਰਿਦਮ ਦੇ ਹਿਸਾਬ ਨਾਲ ਲਿਰਿਕਸ ਲਿਖੇ ਜਾਂਦੇ ਨੇ, ਨਾ ਕਿ ਲਿਰਿਕਸ ਦੇ ਹਿਸਾਬ ਨਾਲ ਮਿਊਜ਼ਿਕ ਦਿੱਤਾ ਜਾਂਦਾ। ਇਹਦੇ ਬਾਰੇ ਕੀ ਕਹੋਗੇ?
I don't know, ਮੈਂ ਤਾਂ ਜੀ ਸਾਰਾ ਕੁਝ ਪਹਿਲਾਂ ਰੈਡੀ ਕਰਕੇ ਲੈ ਜਾਂਦਾ, ਫਿਰ ਮਿਊਜ਼ਿਕ ਰੈਡੀ ਕਰਦਾ। ਮਿਊਜ਼ਿਕ ਨੂੰ ਨੋ ਡਾਊਟ ਅਸੀਂ ਉਹਨਾਂ ਨੂੰ ਮਿਊਜ਼ਿਕ ਨੂੰ ਅੱਜ ਦੇ ਸਟਾਈਲ ਦਾ ਬਣਾਉਂਦੇ ਆ, ਬਟ ਪਹਿਲਾਂ ਅਸੀਂ ਕੰਪੋਜੀਸ਼ਨ ਹੀ ਤਿਆਰ ਕਰਦੇ। ਮੈਂ ਅੱਜ ਵੀ ਇਦਾਂ ਹੀ ਕਰਦਾ, ਸਟੂਡੀਓ ਉਦੋਂ ਜਾਈਦਾ ਜਦੋਂ ਕੰਪੋਜੀਸ਼ਨ ਰੈਡੀ ਹੈ, ਫਿਰ ਉਹਦੇ ਹਿਸਾਬ ਨਾਲ ਮਿਊਜ਼ਿਕ ਅਸੀਂ ਬਣਾਉਂਦੇ ਹਾਂ, ਨਾ ਕਿ ਪਹਿਲਾਂ ਮਿਊਜ਼ਿਕ ਬਣਾ ਲਿਆ। ਸਮ ਟਾਈਮ ਇਦਾਂ ਹੁੰਦਾ, ਫਿਲਮਾਂ 'ਚ ਇਦਾਂ ਹੁੰਦਾ, ਗਾਣਾ ਸਿਚੁਏਸ਼ਨ ਦੇ ਹਿਸਾਬ ਨਾਲ ਲਿਖਣਾ ਪੈਂਦਾ, ਬਟ ਜਦੋਂ ਐਲਬਮ ਕਰਦੇ ਜਾਂ ਸਿੰਗਲ ਕਰਦਾ, ਮੈਂ ਸਾਰਾ ਕੁਝ ਰੈਡੀ ਕਰਕੇ ਫਿਰ ਕਰਦਾ ਗਾਣਾ ਰਿਕਾਰਡ।
ਅੱਛਾ, ਠੀਕ ਹੈ। ਤੇ ਫਿਲਮਾਂ ਦਾ ਜ਼ਿਕਰ ਹੋਇਆ, ਕੋਈ ਫਿਲਮਾਂ ਦੇ ਕੋਈ ਪਲਾਨਸ ਨੇ ਤੁਹਾਡੇ?
ਹਾਂਜੀ, ਮੇਰੀ ਫਿਲਮ ਆ ਰਹੀ ਹੈ ਇੱਕ ਯਾਰਾਨਾ, ਅਪ੍ਰੈਲ ਵਿੱਚ ਰਿਲੀਜ਼ ਕਰਾਂਗੇ ਉਹ, ਤੇ ਆਸ ਕਰਦਾ ਕਿ ਲੋਕ ਪਸੰਦ ਕਰਨਗੇ ਐਕਸ਼ਨ ਫਿਲਮ।
ਅੱਛਾ, ਤੇ ਕੌਣ ਕੌਣ ਤੁਹਾਡੇ ਨਾਲ ਸ਼ੂਟਿੰਗ ਹੋ ਗਈ ਹੈ?
ਯੁਵਰਾਜ ਹੰਸ ਨੇ, ਹਾਂਜੀ, ਸਾਰਾ ਕੁਝ ਕੰਪਲੀਟ ਹੈ ਫਿਲਮ, ਬਸ ਰਿਲੀਜ਼ ਕਰਾਂਗੇ ਹੁਣ ਤੇ।
ਤੇ ਕਿੱਦਾਂ ਰਿਹਾ ਐਕਟਿੰਗ ਦਾ ਐਕਸਪੀਰੀਅੰਸ, ਕਿੱਦਾਂ ਰਿਹਾ?
ਬਸ ਠੀਕ ਹੈ ਜੀ, ਸਾਰਾ ਕੁਝ ਠੀਕ ਹੈ ਜੀ। ਐਕਟਰ ਹਾਂ ਅਸੀਂ, ਰੋਜ਼ਾਨਾ ਐਕਟਿੰਗ ਕਰਨੀ ਪੈਂਦੀ ਹੈ। ਹੁਣ ਵੀ ਐਕਟਿੰਗ ਕਰ ਰਹੇ ਹਾਂ, ਮਾੜੀ ਮੋਟੀ ਕਰਨੀ ਪੈਣੀ ਹੈ ਤਾਂ।
ਅੱਛਾ, ਇੰਟਰਵਿਊ 'ਚ ਵੀ ਐਕਟਿੰਗ ਕਰੋ ਤੁਸੀਂ?
ਕਰਨਾ ਪੈਂਦਾ, ਮਾੜਾ ਮੋਟਾ ਰੱਖਣਾ ਪੈਂਦਾ ਆਪਣੇ ਆਪ ਨੂੰ ਐਕਟਿਵ।
ਨਹੀਂ, ਵੈਸੇ ਉੱਦਾਂ because ਪਹਿਲਾਂ ਜਿਹੜਾ ਟਾਈਮ ਸੀ, ਸਿੰਗਰਸ ਐਜ਼ ਸਿਰਫ ਸਿੰਗਰਸ ਸੀਗੇ, ਹੁਣ ਕੰਪਲੀਟ ਐਂਟਰਟੇਨਰਸ ਬਣ ਗਏ ਨੇ।
Because ਸਿੰਗਰ ਇਸ ਕਰਕੇ ਸਿੰਗਰ ਸੀ ਕਿਉਂਕਿ ਫਿਲਮਾਂ ਘੱਟ ਆਉਂਦੀਆਂ ਸੀ।
ਇਹ ਕੰਪਲੀਟ
ਹੁਣ ਫਿਲਮਾਂ ਆ ਰਹੀਆਂ, ਲੋਕਾਂ ਕੋਲ ਪੈਸਾ ਹੋ ਗਿਆ ਪੰਜਾਬ ਵਿੱਚ, ਲੋਕ ਫਿਲਮਾਂ ਦੇਖਦੇ ਨੇ, ਫਿਲਮਾਂ ਲਗਾਉਣ ਵਾਲੇ, ਫਿਲਮਾਂ ਤੇ ਪੈਸੇ ਲਗਾਉਣ ਵਾਲੇ ਪ੍ਰੋਡਿਊਸਰ ਹੈਗੇ ਨੇ। ਸੋ ਇਸ ਕਰਕੇ ਇੱਕ ਹੋਰ ਚੀਜ਼ ਬਣ ਰਹੀ ਹੈ, ਨਾਲ ਸਿੰਗਿੰਗ ਦੇ ਨਾਲ ਫਿਲਮਾਂ ਬਣ ਰਹੀਆਂ, ਤਾਂ ਅੱਛੀ ਗੱਲ ਹੈ, ਆਰਟਿਸਟਾਂ ਨੂੰ ਕੰਮ ਕਰਨਾ ਚਾਹੀਦਾ। ਇੱਕ ਮੇਰਾ ਗਾਣਾ ਰਿਲੀਜ਼ ਹੋ ਰਿਹਾ 20 ਕੁ ਦਿਨਾਂ ਬਾਅਦ, 302 ਤੋਂ ਬਾਅਦ, ਉਹ ਤੁਹਾਨੂੰ ਸੁਣਾ ਦਿੰਦਾ। ਕੋਰਾ ਦੇ ਗਈ ਜਵਾਬ ਤੋੜ ਕੇ, ਕੋਰਾ ਦੇ ਗਈ ਜਵਾਬ ਤੋੜ ਕੇ, ਕਹਿੰਦੀ ਮੇਰਾ ਫਿਆਂਸੇ ਐਲੇ ਆ, ਕੋਈ ਸੋਹਣੀ ਜਿਹੀ ਮਿਲੀ ਤਾਂ ਦੱਸਿਓ, ਕੋਈ ਸੋਹਣੀ ਜਿਹੀ ਮਿਲੀ ਤਾਂ ਦੱਸਿਓ, ਪਹਿਲੀ ਛੱਡ ਗਈ ਯਾਰ ਹੁਣ ਵਿਹਲੇ ਆ।
ਓਹੋ, ਚਲੋ ਕੋਈ ਗੱਲ ਨਹੀਂ। I think relationship wise ਭਾਵੇਂ ਵਿਹਲੇ ਹੋ ਜਾਣ, ਪਰ ਗਾਇਕੀ ਤੇ ਕੰਮ ਲਈ ਕਦੇ ਵੀ ਵਿਹਲੇ ਨਾ ਹੋਣ। ਸਾਡੇ ਨਾਲ ਗੱਲ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Thank you.
ਯਾਰਾਂ ਨੇ ਪਤੰਗ ਲਿਆ ਚਾੜ ਗੋਰੀਏ, ਚੜਿਆ ਚੁਬਾਰੇ ਇੱਕ ਵਾਰ ਗੋਰੀਏ। ਹੱਟੀਓਂ ਲਿਆਂਦਾ ਪਿੰਨਾ ਪੱਕੀ ਡੋਰ ਦਾ, ਪੂੰਛ ਨਾਲ ਬੰਨਿਆ ਸੁਨੇਹਾ ਪਾਰ ਦਾ, ਤੁਹਾਡੀ ਛੱਤ ਉੱਤੇ ਡਿੱਗੂ ਕੰਨੀ ਪਾਰ ਗੋਰੀਏ। ਯਾਰਾਂ ਨੇ ਪਤੰਗ ਲਿਆ, ਯਾਰਾਂ ਨੇ ਪਤੰਗ ਲਿਆ, ਯਾਰਾਂ ਨੇ ਪਤੰਗ ਲਿਆ ਚਾੜ ਗੋਰੀਏ, ਚੜਿਆ ਚੁਬਾਰੇ ਇੱਕ ਵਾਰ ਗੋਰੀਏ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.